ਇਹ ਹੈ ਜੀ ਨੌਵੀਂ ਪੌੜੀ ਦੀ ਛੇਵੀਂ ਪੰਕਤੀ, ਸੁਣਿਐ ਦੂਖ ਪਾਪ ਕਾ ਨਾਸ। ਜਿਹੜੀ ਦੋ ਇਹ ਜਿਹੜੀ ਆਖਰਲੀਆਂ ਪੰਕਤੀਆਂ ਨੇ, ਇਸ ਵਿੱਚ ਸਾਰੀ ਪੌੜੀ ਦਾ ਭਾਵ ਹੈ ਜੀ। ਇਹ ਰਿਪੀਟ ਹੋਈ ਹੈ, ਇਹ ਅੱਠਵੀਂ ਪੌੜੀ ਵਿੱਚ ਵੀ ਇਹੀ ਦੋ ਪੰਕਤੀਆਂ ਹਨ। Nanak ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਅੱਗੇ ਦਸਵੀਂ ਪੌੜੀ ਵਿੱਚ ਵੀ ਇਹੀ ਹੈ, ਗਿਆਰ੍ਹਵੀਂ। ਇਹ ਇਹ ਬਹੁਤ ਜ਼ਰੂਰੀ ਹੈ ਜੀ, ਬਾਰ-ਬਾਰ ਸਮਝਾਇਆ, ਜੇ ਤੂੰ ਪਰਮਾਤਮਾ ਦੇ ਨਾਲ ਆਪਣੀ ਸੁਰਤ ਜੋੜ ਲੇਗਾ, ਤੇਰੇ ਮਨ ਦੇ ਸਾਰੇ ਰੋਗ ਟੁੱਟ ਜਾਣਗੇ, ਤੇਰੇ ਪਾਪਾਂ ਤੋਂ ਤੈਨੂੰ ਛੁਟਕਾਰਾ ਮਿਲ ਜਾਏਗਾ ਜੀ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। Nanak ਭਗਤਾਂ ਸਦਾ ਵਿਗਾਸ, ਜਿਸ ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਦੂਖ ਪਾਪ ਕਾ ਨਾਸ। ਕਿੰਨੀ ਭਰੋਸੇ ਵਾਲੀ ਗੱਲ ਹੈ ਜੀ ਉਸ ਪਰਮਾਤਮਾ ਦੇ ਨਾਲ ਵੀ ਮਾਲਕਾ ਮੈਂ ਸੁਣਿਆ, ਮੈਨੂੰ ਸਮਝ ਪੈ ਗਿਆ ਵੀ ਤੇਰੇ ਨਾਲ ਜਦੋਂ ਸੁਰਤ ਜੁੜ ਗਈ ਨਾ, ਤੇਰੇ ਨਾਲ ਜਦੋਂ ਪ੍ਰੀਤ ਬਣ ਗਈ, ਤੇਰੇ ਨਾਲ ਜਦੋਂ ਪਿਆਰ ਬਣ ਆਇਆ, ਵੀ ਮੇਰੇ ਸਾਰੇ ਦੁੱਖਾਂ ਦਾ, ਮੇਰੇ ਜਿੰਨੇ ਵੀ ਪਾਪ ਕੀਤੇ ਆਪਣੇ ਮਨ ਦੇ ਉੱਪਰ, ਅਪਰਾਧ ਤੇ ਪਾਪ ਦੋ ਚੀਜ਼ਾਂ ਜੀ। ਪਾਪ ਮਨ ਦੇ ਆਧਾਰ 'ਤੇ ਹੁੰਦੇ, ਆਪਾਂ ਪਹਿਲਾਂ ਸੋਚ ਲਿਆ ਪਾਪ ਕੀ ਸੀਗਾ, ਵੱਖੋ ਵੱਖਰੇ ਧਰਮਾਂ ਨੇ ਆਪਣੇ ਆਪਣੇ ਪਾਪ ਕੀਤੇ ਆ, ਪਰ ਮਹਾਰਾਜ ਕਹਿੰਦੇ ਨੇ ਅਨੇਕਾਂ ਪਾਪ ਨੇ ਤੇ ਪਾਪ ਨੂੰ ਪ੍ਰਭੂ ਪਰਮਾਤਮਾ ਦਾ ਨਾਮ ਹੀ ਧੋ ਸਕਦਾ ਜੀ। ਠੀਕ ਹੈ, ਭਰੀਐ ਮੱਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਨਾਵੇ ਕੀ ਹੈ? ਪ੍ਰਭੂ ਪਰਮਾਤਮਾ ਦਾ ਨਾਮ, ਪ੍ਰਭੂ ਪਰਮਾਤਮਾ ਦੀ ਯਾਦ, ਪ੍ਰਭੂ ਪਰਮਾਤਮਾ ਦੀ ਬੰਦਗੀ। ਇਹ ਬਾਰ-ਬਾਰ ਦੱਸਿਆ ਗਿਆ ਜੀ, ਸਿਰਫ ਪਾਪ ਨਹੀਂ, ਤੇਰੇ ਸਾਰੇ ਦੁੱਖ। ਮਹਾਰਾਜ ਕਹਿੰਦੇ ਬੰਦਾ ਹੁੰਦਾ ਹੀ ਹਰ ਵਕਤ ਦੁੱਖ ਵਿੱਚ ਹੈ। ਦੁੱਖ ਵਿੱਚ ਜੰਮਣ, ਦੁੱਖ ਵਿੱਚ ਮਰਨ। ਪਿੱਛੇਲੀ ਪੌੜੀ ਵਿੱਚ ਅੱਠਵੀਂ ਪੌੜੀ ਦੀ ਛੇਵੀਂ ਪੰਕਤੀ 'ਚ ਜਾ ਕੇ ਦੇਖ ਲਓ, ਉੱਥੇ ਦੁੱਖ ਦਾ ਵਰਣਨ ਵੀ ਆਇਆ ਜੀ। ਸਾਰੇ ਦੁੱਖ, ਸਾਰੇ ਪਾਪ ਤੇਰੇ ਛੁੱਟ ਜਾਣੇ ਆ, ਤੂੰ ਕਰਕੇ ਤਾਂ ਦੇਖ ਲਾ। ਬਾਹਲਾ ਨਹੀਂ ਤਾਂ ਇੱਕ ਮਹੀਨਾ ਹੀ ਕਰਕੇ ਦੇਖ ਲਓ, ਤੁਹਾਨੂੰ ਆਪਣੇ ਆਪ ਤੁਹਾਡੇ ਅੰਦਰ ਮਹਿਸੂਸ ਹੋਣ ਲੱਗ ਜੂਗਾ। ਤੁਸੀਂ ਨੋਟਿਸ ਕੀਤਾ ਹੋਣਾ ਜੀ, ਜੇਕਰ ਤੁਸੀਂ ਪਾਠ ਕਰਦੇ ਹੋ ਡੇਲੀ, ਰੋਜ਼ ਰੋਜ਼ਾਨਾ ਪਾਠ ਕਰਦੇ ਹੋ, ਛੇ ਮਹੀਨੇ ਮਹੀਨਾ ਹੋ ਗਿਆ ਤੁਹਾਨੂੰ ਪਾਠ ਕਰਦੇ ਨੂੰ, ਸਾਲ ਹੋ ਗਏ ਜਾਂ ਕਈ ਸਾਲ ਹੋ ਗਏ ਪਾਠ ਕਰਦੇ ਨੂੰ, ਜੇ ਕਦੇ ਇੱਕ ਦਿਨ ਤੁਸੀਂ ਬਿਮਾਰ ਹੋ ਜਾਓ ਜਾਂ ਥੋੜ੍ਹੇ ਜਿਹੇ ਲੇਟ ਹੋ ਜਾਓ ਜਾਂ ਤੁਹਾਨੂੰ ਕੋਈ ਕਾਹਲੀ ਹੋਵੇ ਨਾ, ਤੁਹਾਡਾ ਮਨ ਬੜਾ ਕਾਹਲਾ ਪੈ ਜਾਂਦਾ ਵੀ ਯਾਰ ਅੱਜ ਪਤਾ ਨਹੀਂ ਮੇਰੇ ਕੋਲੋਂ ਕੀ ਚੀਜ਼ ਖੁੱਸ ਗਈ, ਅੱਜ ਪਤਾ ਨਹੀਂ ਮੇਰੇ ਕੋਲੋਂ ਕੀ ਚੀਜ਼ ਰਹਿ ਗਈ, ਅੱਜ ਮੈਂ ਕੁਛ ਭੁੱਲਿਆ ਭੁੱਲਿਆ ਜਿਹਾ ਲੱਗਦਾ। ਉਹ ਬੰਦਾ ਹਰਫਲਿਆ ਫਿਰਦਾ ਹੁੰਦਾ ਜੀ ਕਿ ਮੈਂ ਅੱਜ ਮੇਰੇ ਕੋਲ ਪਾਠ ਨਹੀਂ ਹੋਇਆ, ਮੈਂ ਮੈਂ ਅੱਜ ਮੈਂ ਟਾਈਮ ਨਹੀਂ ਦਿੱਤਾ ਰੱਬ ਨਾਲ, ਮੈਂ ਬੈਠ ਕੇ ਗੱਲਾਂ ਨਹੀਂ ਕੀਤੀਆਂ, ਹੱਥ ਪੈਰ ਕੰਬਣ ਲੱਗ ਜਾਂਦੇ ਆ ਜੀ। ਮੈਨੂੰ ਪਤਾ ਤੁਸੀਂ ਬਹੁਤ ਸਾਰੇ ਲੋਕਾਂ ਦੇ ਨਾਲ ਇੱਦਾਂ ਹੋਇਆ, ਮੈਨੂੰ ਦੱਸਿਆ ਵੀ ਹੈ ਬਹੁਤ ਸਾਰੇ ਲੋਕਾਂ ਨੇ, ਮੈਂ ਪਰਸਨਲੀ ਜਾਣਦਾ, ਜਿਹੜੇ ਕਹਿੰਦੇ ਕਿ ਅਸੀਂ ਉਨਾ ਟਾਈਮ ਕੁਛ ਖਾਂਦੇ ਜਾਂ ਪੀਂਦੇ ਨਹੀਂ ਜਿੰਨਾ ਟਾਈਮ ਅਸੀਂ ਜਪੁ ਜੀ ਸਾਹਿਬ ਦਾ ਪਾਠ ਨਹੀਂ ਕਰਦੇ। ਜਾਂ ਅੱਜ ਤੱਕ ਮੈਂ ਤੀਹ ਸਾਲਾਂ 'ਚ, ਚਾਲੀ ਸਾਲਾਂ 'ਚ ਕਦੇ ਆਪਣੇ ਪੈਰ ਨਹੀਂ ਘਰੋਂ ਬਾਹਰ ਪੁੱਟੇ ਜ਼ਿੰਦਗੀ ਵਿੱਚ ਨਿਤਨੇਮ ਕਰਕੇ ਰੋਜ਼ ਮੈਂ ਘਰੋਂ ਨਿਕਲਦਾ ਜੀ। ਕਹਿੰਦਾ ਜੇ ਥੋੜ੍ਹਾ ਜਿਹਾ ਵੀ ਲੇਟ ਹੋ ਜਾਂਦਾ ਨਾ ਤਾਂ ਹੱਥ ਪੈਰ ਕੰਬਣ ਲੱਗ ਜਾਂਦੇ ਵੀ ਪਤਾ ਨਹੀਂ ਅੱਜ ਕੀ ਚੀਜ਼ ਮੇਰੀ ਰਹਿ ਗਈ, ਪਤਾ ਨਹੀਂ ਕਿਹੜਾ ਖਜ਼ਾਨਾ ਮੇਰਾ ਗੁੰਮ ਗਿਆ, ਪਤਾ ਨਹੀਂ ਮੈਂ ਕਿਹੜੇ ਜ਼ਿੰਦਗੀ ਦੀ ਦੌਲਤ ਲੁਟਾ ਲਈ ਹੈ ਜੀ। ਅਤੇ ਇਹ ਹੈ ਜੀ ਸੁਣਿਐ ਦੂਖ ਪਾਪ ਕਾ ਨਾਸ, ਵੀ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜਨ ਕਰਕੇ, ਸੋਝੀ ਮਿਲਣ ਕਰਕੇ ਮਨੁੱਖ ਦਾ ਦੁੱਖਾਂ ਅਤੇ ਪਾਪਾਂ ਤੋਂ ਛੁਟਕਾਰਾ ਹੋ ਜਾਣਾ ਜੀ। ਛੁਟਕਾਰਾ ਤਾਂ ਹੋਵੇਗਾ ਜਦੋਂ ਸੁਰਤ ਜੁੜ ਗਈ, ਆਪਣੇ ਮੂੰਹ ਨੇ ਆਪਣੇ ਆਪ ਬੋਲਣੋਂ ਹਟ ਜਾਣਾ ਜੀ, ਆਪਣੀ ਸੁਰਤ ਨੇ ਮਾੜਾ ਸੋਚਣੋਂ ਹਟ ਜਾਣਾ ਜੀ, ਕਿਉਂਕਿ ਸੁਰਤ ਜਿਹੜੀ ਆ ਉਹ ਬਿਜ਼ੀ ਹੋਊਗੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਨ ਦੇ ਨਾਲ। ਮੁੱਖ ਜਿਹੜਾ ਹੋਊਗਾ ਉਹ ਬਿਜ਼ੀ ਹੋਊਗਾ ਪ੍ਰਭੂ ਪਰਮਾਤਮਾ ਦਾ ਨਾਮ ਲੈਣ ਦੇ ਵਿੱਚ। ਆਪਣੇ ਆਪ ਜਦੋਂ ਅਸੀਂ ਮਾੜਾ ਸੋਚਣਾ ਬੰਦ ਕਰਤਾ, ਮਾੜਾ ਬੋਲਣਾ ਬੰਦ ਕਰਤਾ, ਆਪਣੇ ਆਪ ਜਿਹੜੇ ਆ ਉਹ ਸਾਡੀ ਜ਼ਿੰਦਗੀ ਵਿੱਚ ਝਲਕ ਜਿਹੜੀ ਆ ਦਿਸਣ ਲੱਗ ਜਾਂਦੀ ਹੈ ਜੀ।